Punjabi news Bani YouTube channel ਤੇ ਆਪ ਦਾ ਸਵਾਗਤ ਹੈ। ਅੱਜ ਅਸੀਂ ਇਸ ਗੱਲ ਦੀ ਜਾਣਕਾਰੀ ਲਵਾਂਗੇ ਕਿ ਕੋਈ ਅਜਿਹਾ ਕੀੜਾ ਵੀ ਹੈ ਜੋ ਇਨਸਾਨੀ ਮਾਂਸ ਖਾਣ ਵਾਲਾ ਹੈ। ਕੀ ਇਸ ਨਾਲ ਮੌਤ ਹੋ ਸਕਦੀ ਹੈ? ਕੀ ਇਹ ਕੀੜਾ ਅਫਵਾਹ ਹੈ ਜਾਂ ਅਸਲੀਅਤ ਵਿੱਚ ਵੀ ਹੈ? ਆਓ ਅਸੀਂ ਇਸ ਦੀ ਜਾਣਕਾਰੀ ਲੈਂਦੇ ਹਾਂ। ਅਮਰੀਕਾ ਦਾ ਇੱਕ ਨਾਗਰਿਕ ਸਾਲਵਾਡੋਰ ਸ਼ਹਿਰ ਤੋਂ ਅਮਰੀਕਾ ਵਾਪਸ ਪਰਤਿਆ ਸੀ। ਇਸ ਵਿਅਕਤੀ ਦੇ ਸਰੀਰ ਵਿੱਚੋਂ ਮਾਂਸ ਖਾਣ ਵਾਲੇ ਕੀੜੇ ਪਾਏ ਗਏ ਸਨ। ਇਸ ਵਿਅਕਤੀ ਨੂੰ ਤੁਰੰਤ ਇਲਾਜ ਲਈ ਡਾਕਟਰ ਕੋਲ ਭੇਜਿਆ ਗਿਆ। ਇਹ ਵਿਅਕਤੀ ਦੱਖਣੀ ਅਮਰੀਕਾ ਤੇ ਕੈਰੀਬੀਅਨ ਸਾਗਰ ਦੇ ਆਸ-ਪਾਸ ਦੇ ਇਲਾਕਿਆਂ ਵਿੱਚ ਘੁੰਮ ਕੇ ਆਇਆ ਸੀ ਤੇ ਕਿਉਂਕਿ ਇਸ ਇਲਾਕੇ ਵਿੱਚ ਇੱਕ ਖਾਸ ਤਰ੍ਹਾਂ ਦੀ ਮੱਖੀ ਦੀ ਬਹੁਤਾਤ ਗਿਣਤੀ ਵਿੱਚ ਪਾਈ ਜਾਂਦੀ ਹੈ। ਇਸ ਮੱਖੀ ਦਾ ਨਾਂ ਕੋਕਲੀਓ ਓਮੀਆ ਹੋਮਨੀ ਬੋਰਿਕਸ ਹੈ। ਇਹ ਮੱਖੀ ਦੂਸਰੇ ਜਾਨਵਰਾਂ ਤੇ ਨਿਰਭਰ ਰਹਿੰਦੀ ਹੈ ਤੇ ਉਹਨਾਂ ਦਾ ਮਾਂਸ ਖਾਂਦੀ ਹੈ ਤੇ ਖੂਨ ਪੀਂਦੀ ਹੈ। ਇਹ ਮੱਖੀ ਗਰਮ ਖੂਨ ਵਾਲੇ ਜਾਨਵਰਾਂ, ਗਾਂ, ਮੱਝ, ਜੰਗਲੀ ਜਾਨਵਰ ਤੇ ਖੁੱਲ੍ਹੇ ਜ਼ਖਮ ਤੇ ਜਨਮਜਾਤ ਬੱਚਿਆਂ ਦੀ ਧੁੰਨੀ ਵਿੱਚ ਅੰਡੇ ਦੇ ਸਕਦੀ ਹੈ। ਇਹ ਇਸ ਮੱਖੀ ਦਾ ਜੀਵਨ ਦਸ ਤੋਂ ਤੀਹ ਦਿਨ ਤੱਕ ਹੁੰਦਾ ਹੈ ਤੇ ਇੱਕ ਵਾਰ ਇਹ ਤਿੰਨ ਸੌ ਅੰਡੇ ਦਿੰਦੀ ਹੈ। ਆਪਣੇ ਜੀਵਨ ਕਾਲ ਵਿੱਚ ਲਗਭਗ ਇਹ ਤਿੰਨ ਹਜ਼ਾਰ ਅੰਡੇ ਦੇ ਦਿੰਦੀ ਹੈ। ਖੁੱਲ੍ਹੇ ਜ਼ਖਮਾਂ ਵਿੱਚ ਅੰਡੇ ਦੇਣ ਤੋਂ ਬਾਅਦ ਬਾਰਾਂ ਤੋਂ ਚੌਦਾਂ ਘੰਟੇ ਬਾਅਦ ਵੀ ਇਹਨਾਂ ਵਿੱਚੋਂ ਬੱਚੇ ਨਿਕਲ ਆਉਂਦੇ ਹਨ ਤੇ ਇਹ ਜਿੰਦਾ ਟਿਸ਼ੂ ਖਾਣੇ ਸ਼ੁਰੂ ਕਰ ਦਿੰਦੇ ਹਨ ਤੇ ਇਹਨਾਂ ਦੇ ਮੂੰਹ ਦੇ ਅੱਗੇ ਸਕਰੂ ਵਰਗੇ ਦੋ ਕਾਂਟੇ ਲੱਗੇ ਹੁੰਦੇ ਹਨ। ਇਸ ਕਰਕੇ ਇਹਨਾਂ ਨੂੰ screw worm ਵੀ ਕਿਹਾ ਜਾਂਦਾ ਹੈ। ਮਾਂਸ ਖਾਣ ਦੇ ਨਾਲ ਨਾਲ ਇਹ ਮਲ ਤਿਆਗ ਵੀ ਕਰਦੇ ਹਨ, ਜਿਸ ਕਾਰਨ ਸਾਡਾ ਖੂਨ, ਜਿਹੜਾ ਮਨੁੱਖੀ ਖੂਨ ਹੈ ਜਾਂ ਜਾਨਵਰਾਂ ਦਾ ਖੂਨ, ਟੌਕਸਿਕ ਹੋ ਜਾਂਦਾ ਹੈ। ਇਹ ਇੱਕ ਤਰ੍ਹਾਂ ਦਾ ਟੌਕਸਿਕ ਛੱਡਦੇ ਹਨ ਜਿਸ ਦਾ ਨਾਮ ਮਾਈਸਿਸ ਹੈ। ਅਮਰੀਕਾ ਸਰਕਾਰ ਨੇ ਕਿਹਾ ਕਿ ਇਸ ਦਾ ਅਜੇ ਤੱਕ ਕੋਈ ਵੀ ਇਲਾਜ ਨਹੀਂ ਹੈ ਤੇ ਇਹ ਇਸ ਦੇ ਇਲਾਜ ਲਈ ਸਿਰਫ ਮੈਟੀਨ ਆਈਵਰ ਨਾਮ ਦੀ ਦਵਾਈ ਵਰਤੀ ਜਾ ਸਕਦੀ ਹੈ ਜਾਂ ਐਂਟੀਬਾਇਓਟਿਕ ਯੂਜ਼ ਕੀਤਾ ਜਾ ਸਕਦਾ ਹੈ। ਅਮਰੀਕਾ ਸਰਕਾਰ ਨੇ ਇਸ ਮੱਖੀ ਤੋਂ ਬਚਣ ਲਈ ਖਾਸ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਤੇ ਖੁੱਲ੍ਹੇ ਵਿੱਚ ਸੌਣ ਤੋਂ ਮਨਾਹੀ ਕਰ ਦਿੱਤੀ ਗਈ ਹੈ। ਦੂਸਰਾ, ਵੱਧ ਤੋਂ ਵੱਧ ਲੋਕਾਂ ਨੂੰ ਮੱਛਰਦਾਨੀ ਦੀ ਵਰਤੋਂ ਕਰਨੀ ਚਾਹੀਦੀ ਹੈ। ਤੀਸਰਾ, ਆਪਣੇ ਸਰੀਰ ਤੱਕ ਅਜਿਹੇ ਪਦਾਰਥਾਂ ਦੀ ਮਲ ਕੇ ਰੱਖਣਾ ਚਾਹੀਦਾ ਹੈ ਜੋ ਤੋਂ ਮੱਖੀਆਂ ਤੇ ਮੱਛਰ ਦੂਰ ਭੱਜਣ। ਇਸ ਤੋਂ ਇਲਾਵਾ ਕਿਸੇ ਵੀ ਜਾਨਵਰ ਜਾਂ ਮਨੁੱਖੀ ਜ਼ਖਮ ਨੂੰ ਖੁੱਲ੍ਹੇ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਹਨਾਂ ਮੱਖੀਆਂ ਦਾ ਇਹ ਈਜੀ ਸ਼ਿਕਾਰ ਹਨ। ਧੰਨਵਾਦ ਸਹਿਤ ਹੋਰ ਜਾਣਕਾਰੀ ਲਈ ਅਸੀਂ ਜਲਦ ਹੀ ਤੁਹਾਨੂੰ ਮਿਲਾਂਗੇ ਤੇ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਸ਼ੁਕਰੀਆ ਜੀ।